पठानकोट पशुपालन विभाग द्वारा पशुधन गणना अभियान शुरू कर दिया गया है, जो 31 मार्च तक चलेगा। इस संबंध में जानकारी देते हुए पशुपालन विभाग के उपनिदेशक डॉक्टर मुकेश गुप्ता ने बताया कि इस जनगणना में उनके विभाग के कर्मचारी गांव-गांव जाकर पशुओं की गणना करेंगे, जिनमें दुधारू पशुओं के साथ साथ विभिन्न प्रकार के पशु भी शामिल होंगे। घरेलू पशुओं की भी गणना की जाएगी। उन्होंने कहा कि यह जनगणना 31 मार्च तक पूरी कर ली जाएगी। वर्तमान में पशुओं की मुंहपका रोग के लिए 1,06,000 टीके लगाए जा रहे हैं, जिसका काम लगभग 97% पूरा हो चुका है और यह काम 30 नवंबर तक पूरा हो जाएगा।
ਪਸ਼ੂ ਧਨ ਗਣਨਾ ਜਿਹੜੀ ਆਪਣੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਹੁਣ ਇਹ 31 ਮਾਰਚ ਤੱਕ ਚੱਲੂਗੀ। ਇਹਦੇ ਵਿੱਚ ਅਸੀਂ ਸਾਡੇ ਮਹਿਕਮੇ ਦੇ ਪਸ਼ੂ ਪਾਲਣ ਵਿਭਾਗ ਦੇ ਕਰਮਚਾਰੀ ਜਿਹੜੇ ਹੈਗੇ ਆ, ਪਿੰਡ ਪਿੰਡ, ਘਰ ਘਰ ਜਾ ਕੇ ਸਾਰੇ ਪਸ਼ੂਆਂ ਦੀ ਗਿਣਤੀ ਕਰਨਗੇ। ਕਿਸੇ ਘਰ ਵਿੱਚ ਕਿੰਨੀਆਂ ਗਾਈਆਂ, ਮੱਝਾਂ ਹੈਗੀਆਂ, ਹੋਰ ਬੱਕਰੀਆਂ, ਭੇਡਾਂ ਕੋਈ ਰੱਖੀਆਂ ਵੀਆਂ ਵਾ, ਉਹ ਸਾਰਿਆਂ ਦੀ ਗਿਣਤੀ ਕੀਤੀ ਜਾਊਗੀ। ਉਸ ਗਿਣਤੀ ਦੇ ਹਿਸਾਬ ਨਾਲ ਸਰਕਾਰ ਵੱਲੋਂ ਸਾਰੀਆਂ ਸਕੀਮਾਂ ਬਣਾਈਆਂ ਜਾਂਦੀਆਂ ਵਾ ਵੀ ਅਸੀਂ ਜਿੱਦਾਂ ਵੈਕਸੀਨ ਆਉਣੀ ਆ, ਕਿੰਨੀ ਵੈਕਸੀਨ ਚਾਹੀਦੀ ਆ ਭੇਡਾਂ ਲਈ ਜਾਂ ਬੱਕਰੀਆਂ ਲਈ, FMD ਆਉਣੀ ਆ, ਕਿੰਨੀ ਵੈਕਸੀਨ ਚਾਹੀਦੀ ਆ, ਉਸ ਗਿਣਤੀ ਦੇ ਬੇਸ 'ਤੇ ਸਾਰਾ ਸਰਕਾਰ ਵੱਲੋਂ ਪਾਲਿਸੀਆਂ ਬਣਾਈਆਂ ਜਾਂਦੀਆਂ ਵਾ। ਅਤੇ ਇਹ ਸਾਡੇ ਮਹਿਕਮੇ ਵੱਲੋਂ ਜਿਹੜੀ ਆ ਹੁਣ ਸ਼ੁਰੂ ਕੀਤੀ ਗਈ ਹੈ, ਪਸ਼ੂ ਗਿਣਤੀ ਦਾ ਕੰਮ ਕੀਤਾ ਗਿਆ ਸ਼ੁਰੂ। ਇਹ ਘਰ ਘਰ ਜਾ ਕੇ ਸਾਰਾ ਕੀਤਾ ਜਾਊਗਾ ਅਤੇ ਇਹ 31 ਮਾਰਚ ਤੱਕ ਜਿਹੜੀ ਆ ਇਹ ਸਾਰੀ ਪਸ਼ੂ ਧਨ ਗਣਨਾ ਅਸੀਂ ਪੂਰੀ ਕਰਨੀ।
ਤੁਸੀਂ ਸਰ ਆਪਣਾ ਕੋਈ ਮੈਸੇਜ ਦੇਣਾ ਚਾਹੋ?
ਮੈਂ ਇਹੀ ਮੈਸੇਜ ਦਿੰਦਾ ਵਾਂ, ਪਸ਼ੂ ਪਾਲਕਾਂ ਨੂੰ ਦੇਣਾ ਚਾਹੁੰਦਾ ਵਾਂ ਕਿ ਸਾਡੇ ਮਹਿਕਮੇ ਦੇ ਜਿਹੜੇ ਹੁਣ ਕਰਮਚਾਰੀ ਆਉਣਗੇ, ਉਹਨਾਂ ਨਾਲ ਪੂਰਾ ਸਹਿਯੋਗ ਕਰਨ, ਆਪਣੇ ਪਸ਼ੂਆਂ ਦੀ ਸਹੀ ਸਹੀ ਗਿਣਤੀ ਦੇਣ, ਸਾਰਾ ਸਾਡੇ ਕਰਮਚਾਰੀਆਂ ਨੂੰ ਸਹਿਯੋਗ ਕਰਨ। ਕਈ ਵਾਰੀ ਲੋਕਾਂ ਨੂੰ ਹੁੰਦਾ ਵਾ ਵੀ ਪਤਾ ਨਹੀਂ ਕੌਣ ਆਇਆ ਵਾ, ਕਿਉਂ ਸਾਡੀ ਗਿਣਤੀ ਕਰ ਰਹੇ ਆ, ਹੈ ਨਾ। ਕਈ ਵਾਰੀ ਐਪਰੀਹੈਂਸ਼ਨਸ ਹੁੰਦੀਆਂ ਲੋਕਾਂ ਨੂੰ ਵੀ ਸਾਡੇ ਪਸ਼ੂ ਗਿਣਤੀ ਕਰਕੇ ਕੋਈ ਸਾਡੇ 'ਤੇ ਟੈਕਸ ਨਾ ਲੱਗ ਜਾਵੇ ਜਾਂ ਹੋਰ ਕੋਈ ਇਹੋ ਜਿਹੀਆਂ ਪ੍ਰੋਬਲਮਸ ਨਾ ਕ੍ਰੀਏਟ ਆ ਜਾਣ। ਇਸ ਕਰਕੇ ਕਈ ਵਾਰੀ ਲੋਕ ਆਪਣੇ ਪਸ਼ੂਆਂ ਦੀ ਗਿਣਤੀ ਸਹੀ ਨਹੀਂ ਦੱਸਦੇ ਅਤੇ ਇਹੋ ਜਿਹਾ ਕੋਈ ਨਹੀਂ ਹੈਗਾ। ਇਹਦੇ ਵਿੱਚ ਸਿਰਫ ਗਿਣਤੀ ਕਰਨੀ ਆ ਅਤੇ ਸਰਕਾਰ ਦੀਆਂ ਫਿਰ ਸਕੀਮਾਂ ਬਣਦੀਆਂ ਵਾ। ਲੋਕਾਂ ਨੂੰ ਇਹੀ ਅਪੀਲ ਆ, ਪਸ਼ੂ ਪਾਲਕਾਂ ਨੂੰ, ਕਿ ਉਹ ਆਪਣੇ ਪਸ਼ੂਆਂ ਦੀ ਆ, ਜਿੰਨੇ ਪਸ਼ੂ ਆ, ਸਾਰਿਆਂ ਦੀ ਸਹੀ ਸਹੀ ਗਿਣਤੀ ਲਿਖਵਾਉਣ ਅਤੇ ਜਿਹਦੇ ਨਾਲ ਜਿਹੜੀਆਂ ਸਰਕਾਰ ਨੇ ਸਕੀਮਾਂ ਬਣਾਉਣੀਆਂ ਵਾ, ਉਹ ਸਹੀ ਢੰਗ ਨਾਲ ਨੇਪਰੇ ਚੜ੍ਹ ਸਕਣ।
ਮੈਂ ਡਾਕਟਰ ਵਿਜੇ ਕੁਮਾਰ, ਸੀਨੀਅਰ ਵੈਟਰਨਰੀ ਅਫਸਰ, ਪਠਾਨਕੋਟ ਵਿਖੇ ਨਿਯੁਕਤ ਹਾਂ। ਮੈਂ ਜ਼ਿਲ੍ਹਾ ਪਠਾਨਕੋਟ ਦੇ ਸਮੂਹ ਪਸ਼ੂ ਪਾਲਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜ਼ਿਲ੍ਹਾ ਦਿਨ ਪ੍ਰਤੀ ਦਿਨ ਜਿਹੜੀ ਹੈ ਦੁਧਾਰੂ ਪਸ਼ੂਆਂ ਦੀ ਜਿਹੜੀ ਸੰਖਿਆ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ। ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਮੈਂ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਲੋਕਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਆਪਣੇ ਘਰਾਂ ਦੇ ਵਿੱਚ ਦੁਧਾਰੂ ਪਸ਼ੂ ਜ਼ਰੂਰ ਇੱਕ ਪਾਲਣ, ਆਪਣੇ ਬੱਚਿਆਂ ਨੂੰ ਸਾਫ਼ ਸੁਥਰਾ ਜਿਹੜਾ ਦੁੱਧ, ਪਨੀਰ, ਘਿਓ, ਮੱਖਣ ਜਿਹੜਾ ਆ ਉਹ ਖਵਾਉਣ, ਤਾਂ ਜੋ ਉਹਨਾਂ ਦੀ ਜਿਹੜੀ ਸਿਹਤ ਉਹ ਤੰਦਰੁਸਤ ਰਹਿ ਸਕੇ ਤਾਂ ਉਹ ਭਿਆਨਕ ਬਿਮਾਰੀਆਂ ਜਿਵੇਂ ਕਿ ਕੈਂਸਰ ਹੈ ਜਾਂ ਲੀਵਰ ਦੀ ਬਿਮਾਰੀ ਹੈ ਜਾਂ ਛੋਟੀ ਉਮਰ ਦੇ ਵਿੱਚ ਹਾਰਟ ਅਟੈਕ ਬੱਚਿਆਂ ਨੂੰ ਹੋ ਰਿਹਾ, ਇਹਨਾਂ ਤੋਂ ਬਚ ਸਕਣ। ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਮਿਲਾਵਟਖੋਰੀ ਚੀਜ਼ਾਂ ਖਾਣ ਨਾਲ ਹੋ ਰਹੀਆਂ।